ਮਿਲਣਾ ਕਰ ਜਾਵੇਗੀ। ਤੇ ਸਤਿਗੁਰੂ ਗੁਰੂ ਵੇਖ, ਬੇਸ਼ੱਕ ਇਹ ਬਗਲਾ ਹੰਸਾਂ ਦੇ ਵਿੱਚ ਬੈਠਣਾ ਕਰ ਗਿਆ, ਤੇ ਪਰ ਹੰਸਾਂ ਦੇ ਵਿੱਚ ਬੈਠ ਤਾਂ ਗਿਆ, ਤੇ ਜਦੋਂ ਮਾਨ ਸਰੋਵਰ ਤੇ ਗਏ ਤੇ ਉਸ ਵੇਲੇ ਇਹਦੀ ਪਰਖ ਹੋਣਾ ਕਰ ਗਈ ਹੈ, ਤੇ ਇਹਨੇ ਮੋਤੀ ਛੱਡ ਕੇ, ਹੀਰੇ ਛੱਡ ਕੇ ਤੇ ਹੁਣ ਡੱਡਾਂ ਨੂੰ ਭਾਲਦਾ ਪਿਆ। ਕਹਿੰਦੇ ਉਸੇ ਵੇਲੇ ਪਰਖ ਹੋਣਾ ਕਰ ਗਈ ਹੈ।
ਮਿਲ ਇਕ ਰੂਪ ਹੇਤ ਪੈ ਪਾਨੀ, ਤਿਨ ਕੇ ਆਗੈ ਧਰਹਿ ਜੇ ਆਨੀ।
ਕਹਿੰਦੇ ਵੇਖ, ਹੰਸ ਦੀ ਨਿਸ਼ਾਨੀ ਇਹ ਹੈ, ਉਹਦੇ ਅੱਗੇ ਤੁਸੀਂ ਬਰਤਨ ਦੇ ਵਿੱਚ ਦੁੱਧ ਪਾ ਕੇ ਰੱਖਣਾ ਕਰਦੇ ਹੋ। ਮਿਲ ਇੱਕ ਰੂਪ ਹੇਤ ਪੈ ਪਾਣੀ। ਜਦੋਂ ਉਹਦੇ ਤੁਸੀਂ ਅੱਗੇ ਬਰਤਨ ਦੇ ਵਿੱਚ ਪਾ ਕੇ ਰੱਖਣਾ ਕਰ ਦੇਵੋਗੇ ਤੇ ਉਸ ਤੋਂ ਬਾਅਦ ਕੀ ਕਰੇਗਾ? ਤਿੰਨ ਕੇ ਆਗੈ ਧਰਹਿ ਜੇ ਆਨੀ। ਜਦੋਂ ਤੁਸੀਂ ਇਹ ਧਰਦਾ ਅੱਗੇ ਧਰਿਆ, ਮਿਸ਼ਰਣ ਕਰ ਦਿੱਤਾ, ਤਾਂ ਉਸੇ ਵੇਲੇ ਉਹਨੂੰ ਪਰਖ ਕਰ ਦਿੰਦਾ। ਕਿਹੜੀ ਪਰਖ ਕਰਦਾ? ਕਹਿੰਦੇ ਬਸ ਇਹੀ ਫਰਕ ਹੈਗੀ ਹੈ ਵੀ ਹੰਸਾ ਹੀਰਾ ਮੋਤੀ ਚੁਗਣਾ, ਬੱਗ ਡੱਡਾਂ ਭਾਲਣ ਜਾਵੈ। ਕਹਿੰਦੇ ਜਿਵੇਂ ਬਗਲਾ ਡੱਡਾਂ ਨੂੰ ਭਾਲਣ ਜਾਂਦਾ ਤੇ ਹੰਸ ਹੀਰਿਆਂ ਨੂੰ ਭਾਲਣ ਜਾਂਦਾ, ਤੇ ਇਸੇ ਤਰ੍ਹਾਂ ਅੱਜ ਪਾਣੀ ਤੇ ਦੁੱਧ ਨੂੰ ਵੱਖਰੇ ਕਰ ਦੇਵੇਗਾ।
ਪੈਤੀ ਜਲ ਕੋ ਕਰਹਿ ਨਿਰਾਲਾ, ਸਾਰ ਅਸਾਰ ਪਿਖੈ ਤਤਕਾਲਾ।
ਕਹਿੰਦੇ ਤਾਂ ਫਿਰ ਹੰਸ ਹੈ ਜਿਹੜਾ ਜਲ ਹੈ, ਜਲ ਤੇ ਦੁੱਧ ਹੈ, ਉਹਨੂੰ ਵੱਖਰਾ ਕਰ ਦਿੰਦਾ, ਬਸ ਉਹਦੇ ਵਿੱਚ ਚੁੰਝ ਪਾਉਣ ਦੀ ਲੋੜ ਹੈ। ਜਦੋਂ ਹੰਸ ਨੇ ਦੁੱਧ ਦੇ ਵਿੱਚ ਚੁੰਝ ਪਾਉਣਾ ਕਰ ਦਿੱਤੀ, ਚੁੰਝ ਪਾਉਣ ਦੇ ਨਾਲ ਦੁੱਧ ਹੈ ਜਿਹੜਾ ਇੱਕ ਪਾਸੇ ਹੋਣਾ ਕਰ ਜਾਵੇਗਾ ਤੇ ਜਿਹੜਾ ਪਾਣੀ ਹੈ ਉਹ ਇੱਕ ਪਾਸੇ ਹੋਣਾ ਕਰ ਜਾਂਦਾ, ਵੱਖਰਾ ਕਰ ਦਿੰਦਾ ਹੈ। ਤੇ ਉਹ ਅਸਲ ਨਕਲ ਨੂੰ ਝੱਟ ਪਹਿਚਾਣ ਜਾਂਦਾ ਹੈ। ਹੰਸ ਦੇ ਵਿੱਚ ਏਡੀ ਵੱਡੀ ਸ਼ਕਤੀ ਹੈ। ਕਹਿੰਦੇ ਉਹ ਅਸਲੀ ਤੇ ਨਕਲੀ ਦੀ ਪਰਖ ਪਿਆ ਕਰਦਾ ਹੈ, ਤੇ ਪਰ ਹਮੇਸ਼ਾ ਵਾਸਤੇ ਜਿਹੜਾ ਬਗਲ ਹੈ ਉਹ ਅਸਲੀ ਥਾਂ ਤੇ ਜਾਂਦਾ ਹੀ ਨਹੀਂ, ਤੇ ਉਹ ਜਾਂਦਾ ਹੀ ਨਕਲੀ ਥਾਂ ਤੇ, ਉਹਨੂੰ ਅਸਲ ਦੀ ਪਰਖ ਹੀ ਹੈ ਨਹੀਂ। ਤੇ ਇਸੇ ਕਰਕੇ ਸਤਿਗੁਰੂ ਗੁਰੂ ਅੰਗਦ ਸਾਹਿਬ ਮਹਾਰਾਜ ਕਹਿੰਦੇ, ਐ ਭਾਈ ਪਾਰੋ ਜੁਲਕਾ, ਤੇ ਇਸ ਕਰਕੇ ਆ ਉਹਦੇ ਅੰਦਰ ਗੁਣ ਚੱਲਦੇ ਪਏ ਨੇ।
ਤਜਹਿ ਅਖਿਲ ਜਲ ਪੈ ਕੋ ਖਾਹੀ, ਉਡਹਿ ਬਦੇਸਨ ਦੇਸਨ ਜਾਹੀ।
ਕਹਿੰਦੇ ਫਿਰ ਉਹਦੇ ਵਿੱਚ ਇੱਕ ਹੋਰ ਬਹੁਤ ਵੱਡੀ ਖੂਬੀ ਹੈ। ਉਹ ਕਿਹੜੀ ਖੂਬੀ ਹੈ? ਕਹਿੰਦੇ ਹੰਸ ਏਡੀ ਵੱਡੀ ਉਡਾਰੀ ਮਾਰਨਾ ਕਰਦਾ, ਆਹ ਦੇਸ਼ ਤੋਂ ਉਡਾਰੀ ਚੱਕੀ ਤੇ ਪਰਦੇਸ ਦੇ ਵਿੱਚ ਚੱਲਿਆ ਜਾਂਦਾ। ਭਾਵ ਅੱਜ ਇੱਥੋਂ ਉਡਾਰੀ ਚੁੱਕੀ ਹੈ ਤੇ ਉਹ ਸਾਰੇ ਪਹਾੜਾਂ ਨੂੰ ਲੰਘਦਾ ਹੋਇਆ ਸਮੁੰਦਰ ਨੂੰ ਪਾਰ ਕਰਕੇ ਕਿੱਥੇ ਚੱਲਿਆ ਜਾਂਦਾ? ਸੱਤ ਸਮੁੰਦਰੋਂ ਪਾਰ, ਜਿੱਥੇ ਕਹਿਣ ਲੱਗੇ ਮਾਨ ਸਰੋਵਰ ਹੈ।
ਏਡੀ ਵੱਡੀ ਉਹਦੀ ਉਡਾਰੀ ਹੈ, ਏਡੀ ਵੱਡੀ ਉਡਾਰੀ ਮਾਰਨਾ ਕਰ ਜਾਂਦਾ ਹੈ। ਤੇ ਪਰ ਜੇ ਕਿਤੇ ਬਗਲਾ ਉਹਦੀ ਰੀਸ ਕਰੇ ਤੇ ਬਗਲਾ ਉਹਦੀ ਰੀਸ ਤਾਂ ਕਰ ਬਹਿੰਦਾ ਤੇ ਪਰ ਰਸਤੇ ਦੇ ਵਿੱਚ ਹੀ ਡਿੱਗ ਕੇ ਡੁੱਬਣਾ ਕਰ ਜਾਂਦਾ, ਧੁਰ ਨਹੀਂ ਪਹੁੰਚਦਾ। ਕਹਿੰਦੇ ਆ ਹੰਸ ਦੇ ਅੰਦਰ ਗੁਣ ਚੱਲਦੇ ਪਏ ਨੇ।
ਪਰਮ ਹੰਸ ਤਿਨ ਤੇ ਅਧਿਕਾਈ, ਮੁਕਤਾ ਮੁਕਤੀ ਚਹਿਤ ਸਦਾਈ।
ਕਹਿੰਦੇ ਪਰਮ ਹੰਸ ਹੰਸਾਂ ਤੋਂ ਵੀ ਵੱਧ ਹੁੰਦਾ ਹੋਣਾ ਕਰਦੇ ਨੇ। ਇੱਕ ਇਹ ਹੰਸ ਨੇ, ਇਹ ਤੁਹਾਨੂੰ ਪੰਛੀਆਂ ਦੀ ਗੱਲ ਦੱਸਦੇ ਪਏ ਆ, ਇੱਕ ਪਰਮ ਹੰਸ ਉਦੋਂ ਵੀ ਵੱਧ ਹੈ, ਉਹ ਸਦਾ ਮੋਤੀ ਹੀ ਖਾਣਾ ਚਾਹੁੰਦੇ ਹੈ। ਤੇ ਇਸੇ ਤਰ੍ਹਾਂ ਕਹਿਣ ਲੱਗੇ ਫਿਰ ਮਨੁੱਖਤਾ ਦੇ ਅੰਦਰ ਪ੍ਰਜਾਤੀ ਆਉਣਾ ਕਰ ਜਾਂਦੀ ਹੈ।
ਮਾਨਸ ਗੁਰੂ ਸ਼ਬਦ ਕੇ ਮਾਹੀ, ਲੇਤ ਆਹਾਰ ਅਪਾਰ ਰਹਾਹੀ।
ਤੇ ਕਹਿੰਦੇ ਇਸੇ ਤਰ੍ਹਾਂ ਫਿਰ ਜਦੋਂ ਭਾਈ ਇਹ ਪਾਰੋ ਜੁਲਕਾ, ਇਹ ਤਾਂ ਬਗਲੇ ਦੇ ਦੋ ਪੰਛੀਆਂ ਦੀ ਗੱਲ ਚੱਲਦੀ ਪਈ ਹੈ, ਇੱਕ ਬਗਲਾ ਹੈ ਤੇ ਦੂਜੇ ਪਾਸੇ ਹੰਸ ਹੈ। ਤੇ ਇਸੇ ਤਰ੍ਹਾਂ ਇਧਰਲੇ ਪਾਸੇ ਵੀ ਇਹ ਪ੍ਰਜਾਤੀ ਹੈ। ਕਿੰਨਾਂ ਦੀ ਪ੍ਰਜਾਤੀ ਹੈ? ਮਾਨਸ, ਭਾਵ ਮਨੁੱਖ। ਕਹਿੰਦੇ ਫਿਰ ਇਹਨਾਂ ਦੇ ਵਿੱਚ ਵੀ ਇਸੇ ਤਰ੍ਹਾਂ ਇੱਕ ਉਹ ਮਨੁੱਖ ਨੇ ਗੁਰ ਸ਼ਬਦ ਕੇ ਮਾਹੀ, ਕਹਿੰਦੇ ਸਦਾ ਵਾਸਤੇ ਗੁਰੂ ਦੇ ਸ਼ਬਦ ਨੂੰ ਕਮਾਉਣਾ ਕਰਦੇ ਨੇ, ਗੁਰੂ ਦੇ ਸ਼ਬਦ ਨੂੰ ਸੁਣਨਾ ਕਰਦੇ ਨੇ, ਗੁਰੂ ਦੇ ਸ਼ਬਦ ਨੂੰ ਗਾਉਣਾ ਕਰਦੇ ਨੇ। ਤੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਦਾ ਫਰਮਾਨ ਹੈਗਾ, ਹੇ ਸਰਬਣੋ ਮੇਰਿਓ ਸਾਚੈ ਸੁਣਨੇ ਨੂੰ ਪਠਾਈ, ਸਾਚੈ ਸੁਣਨੇ ਨੂੰ ਪਠਾਈ, ਸਰੀਰ ਲਾਏ ਸੁਣੋ ਸਤ ਬਾਣੀ। ਇਹ ਕੰਨ ਨੇ ਜਿਹੜੇ ਕਹਿਣ ਲੱਗੇ ਬਾਣੀ ਸੁਣਨ ਵਾਸਤੇ ਲਾਏ ਨੇ, ਗੰਦੇ ਗੀਤ, ਗੰਦੀਆਂ ਬੋਲੀਆਂ, ਗੰਦੀਆਂ ਗਾਲਾਂ ਸੁਣਨ ਵਾਸਤੇ ਨਹੀਂ, ਨਿੰਦਿਆ ਚੁਗਲੀ ਸੁਣਨ ਵਾਸਤੇ ਨਹੀਂ ਲਾਏ। ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਜਿਹਬਾ ਜਪੈ ਨਾ ਨਾਮ ਤਿਲ ਤਿਲ ਕਰ ਕਟੀਐ। ਜਿਹੜੀ ਜਿਹਬਾ, ਜਿਹੜੀ ਰਸਨਾ, ਉਹ ਵਾਹਿਗੁਰੂ ਵਾਹਿਗੁਰੂ ਨਹੀਂ ਕਰਦੀ, ਗੰਦੀਆਂ ਗਾਲਾਂ ਕੱਢਦੀ ਹੈ, ਨਿੰਦਿਆ ਕਰਦੀ ਹੈ, ਵਿਰੋਧ ਪਈ ਕਰਦੀ ਹੈ, ਤਾਂ ਗੰਦੇ ਗੀਤ ਗਾਉਣਾ ਕਰਦੀ ਹੈ, ਤਾਂ ਐਸੀ ਜੀਭ ਦੇ ਟੋਟੇ ਕਰ ਦੇਣੇ ਚਾਹੀਦੇ ਨੇ। ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਫਰਮਾਨ ਪਏ ਕਰਦੇ ਆ। ਕਹਿੰਦੇ ਮਾਨਸ ਗੁਰੂ ਸ਼ਬਦ ਕੇ ਮਾਹੀ, ਉਹ ਮਨੁੱਖ ਤੇ ਜਿਹੜੇ ਹੰਸ ਦਾ ਰੂਪ, ਪਰਮ ਹੰਸ ਦਾ ਰੂਪ ਧਾਰਨ ਕਰ ਜਾਂਦੇ ਨੇ, ਉਹ ਸਦਾ ਵਾਸਤੇ ਤੇ ਸ਼ਬਦ ਰੂਪੀ ਮਾਨਕ ਨੂੰ, ਮੋਤੀ ਨੂੰ ਚੁਗਣਾ ਕਰਦੇ ਨੇ। ਲੇਤ ਆਹਾਰ ਅਪਾਰ ਰਹਾ ਹੀ, ਕਹਿੰਦੇ ਫਿਰ ਹਰ ਸਮੇਂ ਉਹਨਾਂ ਦੇ ਵਿੱਚ ਹੀ ਇਸੇ ਤਰ੍ਹਾਂ ਰਹਿਣਾ ਕਰਦੇ ਨੇ। ਉਹ ਭੋਜਨ ਕਿਹੜਾ ਲੈਂਦੇ ਨੇ? ਬੜੀ ਵਾਰ ਬੇਨਤੀ ਕੀਤੀ ਆ ਵੀ ਜਿਹੜਾ ਇਹ ਸਰੀਰ ਹੈ ਦੋ ਦਾ ਸਮੇਲ ਹੈ। ਜਿਹੜਾ ਆਪਣਾ ਆ ਪੰਜ ਭੌਤਿਕ ਸਰੀਰ ਹੈ, ਇਹਦੀ ਖੁਰਾਕ ਹੈਗੀ ਆ ਭੋਜਨ, ਜਿਹੜੀ ਆ ਆਤਮਾ ਵਿੱਚ ਬੋਲਦੀ ਪਈ ਹੈ, ਇਹਦੀ ਹੈਗੀ ਆ ਖੁਰਾਕ ਭਜਨ। ਪਰ ਇਸੇ ਤਰ੍ਹਾਂ ਜੀਵਨ ਦੇ ਅੰਦਰ ਜਦੋਂ ਵੇਖਣਾ ਕਰਦੇ ਆ ਤੇ ਸੱਚ ਦੇ ਰਸਤੇ ਤੇ ਚੱਲਿਆ, ਬਾਣੀ ਸਰਵਣ ਕਰ ਲਈ ਆ, ਅਸਲੀ ਭੋਜਨ ਮਿਲਣਾ ਕਰ ਗਿਆ, ਬਾਣੀ ਪੜ੍ਹਨਾ ਕਰ ਲਈ ਆ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰ ਲਿਆ, ਇਹਨੂੰ ਅਸਲੀ ਭੋਜਨ ਮਿਲਣਾ ਕਰ ਗਿਆ ਭਜਨ ਦਾ। ਤੇ ਪਰ ਜਦੋਂ ਇਸੇ ਕੰਨਾਂ ਦੇ ਨਾਲ ਨਿੰਦਿਆ ਸੁਣਨਾ ਕਰ ਲਈ ਹੈ, ਇਸੇ ਜੀਭ ਦੇ ਨਾਲ ਨਿੰਦਿਆ ਕਰ ਦਿੱਤੀ, ਚੁਗਲੀਆਂ ਕਰ ਦਿੱਤੀਆਂ, ਤਾਂ ਇਸੇ ਕਹਿਣ ਲੱਗੇ ਫਿਰ ਜੀਭ ਦੇ ਨਾਲ ਜਦੋਂ ਐਸੀਆਂ ਗੱਲਾਂ ਹੋਈਆਂ ਤਾਂ ਫਿਰ ਤੂੰ ਇੰਨਾ ਕੁ ਸਮਝਣਾ ਕਰ ਲੈ ਵੀ ਇਸ ਆਤਮਾ ਨੂੰ ਤੂੰ ਜ਼ਹਿਰ ਦੇਣਾ ਕਰ ਦਿੱਤਾ, ਜ਼ਹਿਰ। ਤੇ ਜਿਵੇਂ ਸੰਸਾਰ ਦੇ ਅੰਦਰ ਸਰੀਰਕ ਤੌਰ ਤੇ ਤੂੰ ਸਵੱਛ ਭੋਜਨ ਖਾਣਾ ਕਰਦਾ, ਸ਼ੁੱਧ ਆਹਾਰ ਤੇਰੇ ਲਈ ਬਣਿਆ ਸਰੀਰ ਦੇ ਲਈ, ਉਹ ਸਰੀਰ ਨੂੰ ਤਾਕਤ ਦੇਣਾ ਕਰਦੇ ਆ। ਤੇ ਪਰ ਜਦੋਂ ਮਾੜੀ ਚੀਜ਼ ਖਾਣਾ ਕਰਦਾ, ਨਸ਼ਾ ਕਰਦਾ ਐਸਾ, ਤੇ ਐਸੀ ਕੋਈ ਕਹਿਣ ਲੱਗੇ ਜ਼ਹਿਰੀਲੀ ਚੀਜ਼ ਖਾਣਾ ਕਰ ਜਾਂਦਾ, ਤਾਂ ਤੇਰਾ ਸਰੀਰ ਹੈ ਜਿਹੜਾ ਇਹਦਾ ਆਤਮ ਹੱਤਿਆ ਹੋਣਾ ਕਰ ਜਾਂਦੀ ਹੈ, ਭਾਵ ਇਹ ਸਰੀਰ ਤੇਰਾ ਖਤਮ ਹੋਣਾ ਕਰ ਜਾਂਦਾ, ਇਹਨੂੰ ਜ਼ਹਿਰ ਦੇਣਾ ਕਰ ਦਿੱਤੀ ਆ। ਇਸੇ ਤਰ੍ਹਾਂ ਮੇਰੇ ਸਤਿਗੁਰੂ ਗੁਰੂ ਅੰਗਦ ਸਾਹਿਬ ਮਹਾਰਾਜ ਕਹਿੰਦੇ, ਭਾਈ ਪਾਰੋ ਜੁਲਕਾ, ਤੇ ਜਿਹੜਾ ਉਹ ਅਸਲੀ ਮਨੁੱਖ ਹੈ ਤੇ ਉਹਦਾ ਕੰਮ ਹੈਗਾ ਪਰਮੇਸ਼ਰ ਦਾ ਨਾਮ ਜਪਣਾ, ਸ਼ਬਦ ਦੇ ਵਿੱਚ ਲੱਗਣਾ, ਉਹਨੂੰ ਆਪਣਾ ਆਹਾਰ ਬਣਾ ਲੈਣਾ ਹੈ।
ਦੇਹ ਆਤਮਾ ਮਿਲ ਇਕ ਪਈ, ਬਿਨ ਵਿਚਾਰ ਕਿਨ ਨਹਿ ਲਖ ਲਈ।
ਕਹਿੰਦੇ ਇਸੇ ਕਰਕੇ ਸਰੀਰ ਤੇ ਆਤਮਾ ਮਿਲ ਕੇ ਇੱਕ ਹੋਏ ਨੇ, ਜਿਹਨੂੰ ਆਪਾਂ ਇੱਕੋ ਸ਼ਬਦ ਵਰਤਦੇ ਹਾਂ ਗੁਰਬਾਣੀ ਦੇ ਅੰਦਰ, ਆਤਮਾ ਪਰਮਾਤਮਾ ਇੱਕੋ ਕਰੈ। ਕਹਿਣ ਲੱਗੇ ਆ ਮਨੁੱਖਾ ਸਰੀਰ ਤੈਨੂੰ ਤਾਂ ਮਿਲਿਆ ਹੈ, ਜਿਹੜੀ ਆਤਮਾ ਪਰਮਾਤਮਾ ਦੇ ਨਾਲੋਂ ਵੱਖ ਹੋ ਕੇ ਆਈ ਹੈ। ਕਹਿਣ ਲੱਗੇ ਦੋਨਾਂ ਨੂੰ ਇੱਕ ਬਣਾਉਣਾ ਕਰ ਦੇਵੇਂ ਨਾ, ਕਹਿੰਦੇ ਇਸੇ ਕਰਕੇ ਤੈਨੂੰ ਮਿਲਣਾ ਕੀਤੀ ਆ। ਤੇ ਅੱਜ ਗੱਲ ਸਮਝਾਉਣਾ ਕਰ ਦਿੱਤੀ, ਕਹਿੰਦੇ ਬਿਨਾਂ ਵਿਚਾਰ ਦੇ ਕੋਈ ਵੀ ਸਮਝਿਆ ਨਹੀਂ ਜਾ ਸਕਦਾ। ਤੈਨੂੰ ਸਮਝ ਉਦੋਂ ਪੈਣਾ ਕਰੇਗੀ ਤੋ ਜਦੋਂ ਜੀਵਨ ਦੀ ਵਿਚਾਰ ਕਰੇਗਾ ਵੀ ਮੇਰਾ ਮਨੁੱਖਾ ਸਰੀਰ ਕੀ ਆ। ਜਦੋਂ ਮਨੁੱਖਾ ਸਰੀਰ ਦੀ ਗੱਲ ਕਰਦੇ ਆ, ਜਦੋਂ ਇਸ ਆਤਮਾ ਦੀ ਗੱਲ ਕਰਦੇ ਆ, ਗੁਰਬਾਣੀ ਦੇ ਅੰਦਰ ਫਰਮਾਨ ਹੈ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਕਹਿਣ ਲੱਗੇ ਐ ਮਨ ਤੂੰ ਜੋਤ ਸਰੂਪ ਹੈ, ਤੂੰ ਉਸ ਮੇਰੇ ਮਾਲਕ ਦੇ ਨਾਲੋਂ, ਪਰਮਾਤਮਾ ਦੇ ਨਾਲੋਂ ਵਿਛੜ ਕੇ ਹੋਈ ਆਈ ਆਤਮਾ ਹੈ, ਤੂੰ ਆਪਣੇ ਮੂਲ ਨੂੰ ਪਛਾਣਨਾ ਕਰ। ਤੇ ਪਰ ਜਦੋਂ ਸਰੀਰਕ ਤੌਰ ਤੇ ਬੰਦਾ ਗਲਤੀ ਕਰਦਾ ਹੈ ਤਾਂ ਉਹ ਬੰਦੇ ਨੂੰ ਚਾਰ ਰਿਸ਼ਤੇਦਾਰ, ਚਾਰ ਪਤਵੰਤੇ ਸੱਜਣ, ਆਂਢੀ ਗੁਆਂਢੀ, ਮਾਤਾ ਪਿਤਾ ਬੁਲਾ ਕੇ ਲੈ ਕੇ ਆਉਣਾ ਕਰਦਾ ਹੈ। ਤਾਂ ਉਸ ਵੇਲੇ ਉਸ ਪੁੱਤਰ ਨੂੰ, ਉਸ ਧੀ ਨੂੰ, ਉਸ ਬੱਚੇ ਨੂੰ ਕੀ ਕਿਹਾ ਜਾਂਦਾ ਹੈ? ਤਾਂ ਉਹ ਰਿਸ਼ਤੇਦਾਰ, ਮਾਮੇ, ਨਾਨੇ, ਫੁੱਫੜ, ਚਾਚੇ, ਤਾਏ ਕੀ ਕਹਿੰਦੇ ਐ? ਇੱਕੋ ਗੱਲ ਕਹਿੰਦੇ ਆ, ਕਹਿੰਦੇ ਪੁੱਤਰਾ ਵੇਖ ਭਾਈ, ਤੇਰੇ ਪਿਤਾ ਵੱਲ ਵੇਖ, ਤੇਰੇ ਬਾਬੇ ਦਾਦੇ ਵੱਲ ਵੇਖ, ਤੁਹਾਡੀ ਕੁਲ ਦਾ ਕੀ ਹਾਲ ਹੈ।
ਇੰਨਾ ਸੋਹਣਾ ਤੁਹਾਡੀ ਵਿਚਾਰ ਹੈ ਤੇ ਇੰਨਾ ਤੁਹਾਡਾ ਨਾਂ ਚੱਲਦਾ ਹੈ, ਇੰਨੇ ਤੁਹਾਡੇ ਬਜ਼ੁਰਗਾਂ ਨੇ ਚੰਗੇ ਕੰਮ ਕੀਤੇ ਹੋਏ ਨੇ, ਤੈਂ ਰਸਤਾ ਕੀ ਫੜ ਲਿਆ? ਭਾਵ ਉਹਨੂੰ ਇਹ ਸਮਝਾਇਆ ਜਾਂਦਾ ਹੈ, ਤੂੰ ਆਪਣੇ ਮਾਤਾ ਪਿਤਾ ਦੇ ਵਾਂਗ ਦੇਖਣਾ ਕਰ। ਇਹ ਗੱਲ ਕਹੀ ਜਾਂਦੀ ਹੈ ਸਾਡੇ ਸੰਸਾਰ ਦੇ ਅੰਦਰ। ਤਾਂ ਪਰ ਉਹ ਬੱਚਾ ਜਿਹੜਾ ਸਿਆਣਾ ਬੱਚਾ ਹੁੰਦਾ, ਉਹ ਇੱਕੋ ਗੱਲ ਕਹਿੰਦਾ, ਬਸ ਅੱਜ ਹੋ ਗਿਆ ਤੇ ਐਦੂੰ ਬਾਅਦ ਦੇ ਵਿੱਚ ਨਹੀਂ ਕਰਦਾ। ਤਾਂ ਉਸੇ ਵੇਲੇ ਜਦੋਂ ਅੱਜ ਮੰਨਣਾ ਕਰ ਲਿਆ, ਅੱਜ ਤੋਂ ਬਾਅਦ ਨਹੀਂ ਕਰਦਾ, ਤਾਂ ਫਿਰ ਉਹੀ ਮਾਤਾ ਪਿਤਾ ਨੇ ਆਪਣੇ ਉਸੇ ਬੱਚੇ ਨੂੰ, ਪੁੱਤਰ ਨੂੰ, ਧੀ ਨੂੰ ਗੋਦ ਦੇ ਵਿੱਚ ਲੈ ਕੇ ਅੱਗੇ ਵਾਸਤੇ ਸਿੱਖਿਆ ਦੇਣਾ ਕਰਦੇ। ਸਤਿਗੁਰੂ ਗੁਰੂ ਅਮਰਦਾਸ ਕਹਿੰਦੇ, ਪਿਛਲੇ ਔਗਣ ਬਖਸ਼ ਲੈ ਪ੍ਰਭ ਆਗੈ ਮਾਰਗ ਭਾਵੈ। ਸਤਿਗੁਰੂ ਗੁਰੂ ਪਾਤਸ਼ਾਹ ਵੀ ਕਹਿੰਦੇ, ਵੇਖ ਸਿੱਖਾ, ਜੇ ਕੋਈ ਕਿਸੇ ਕਰਮ ਕਰਕੇ, ਕਿਸੇ ਸੰਗਤ ਕਰਕੇ ਐਸੀ ਗਲਤੀ ਹੋਣਾ ਕਰ ਗਈ ਹੈ, ਤਾਂ ਇੱਕ ਵਾਰ ਆ ਤੇ ਗੋਦ ਦੇ ਅੰਦਰ ਆ ਕੇ ਆਤਮ ਸਰਪਣ ਕਰਦੇ ਵੀ ਅੱਜ ਤੋਂ ਬਾਅਦ ਨਹੀਂ ਗਲਤੀ ਕਰਦਾ, ਤੇਰੇ ਪਿਛਲੇ ਔਗਣ ਬਖਸ਼ੇ ਜਾਣੇ ਆ ਤੇ ਅੱਗੇ ਵਾਸਤੇ ਤੈਨੂੰ ਗੁਣਾਂ ਦੀ ਦਾਤ ਦਿੱਤੀ ਜਾਣੀ ਹੈ। ਤੇ ਅੱਜ ਇੱਕੋ ਗੱਲ ਆਈ, ਬਿਨ ਵਿਚਾਰ ਕਿਨ ਨੈ ਲਖ ਪਾਏ। ਗੁਰੂ ਅੰਗਦ ਸਾਹਿਬ ਮਹਾਰਾਜ ਕਹਿੰਦੇ, ਭਾਈ ਪਾਰੋ ਜੁਲਕਾ, ਤੇ ਵਿਚਾਰ ਤੋਂ ਬਿਨਾ ਉਸ ਮੇਰੇ ਮਾਲਕ ਦੀ ਪ੍ਰਾਪਤੀ ਨਹੀਂ ਹੋਣਾ ਕਰਦੀ ਹੈ।
ਇਨ ਕੋ ਪ੍ਰਿਥਮੈ ਹੋਤ ਵਿਚਾਰ, ਦਿਨ ਪ੍ਰਤ ਦੇਹ ਨ ਰਹੈ ਇਕ ਸਾਰ।
ਕਹਿੰਦੇ ਫਿਰ ਜਿਹੜਾ ਪਰਮ ਹੰਸ ਹੈ ਨਾ, ਉਹਨੂੰ ਪਹਿਲਾਂ ਹੀ ਗਿਆਨ ਹੁੰਦਾ ਕਿ ਦਿਨ ਪ੍ਰਤੀ ਸਰੀਰ ਇੱਕ ਸਾਰ ਨਹੀਂ ਰਹਿਣਾ ਕਰਦਾ, ਉਹਨੂੰ ਪਤਾ, ਉਹਨੂੰ ਸਮਝ ਪੈਣਾ ਕਰ ਗਈ ਆ। ਕੀ ਸਮਝ ਪੈਣਾ ਕਰ ਗਈ ਆ? ਕਹਿੰਦੇ ਪਿਤਾ ਪਰ ਪੂਤ, ਘੋੜੇ ਪਰ ਘੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ। ਕਹਿਣ ਲੱਗੇ ਫਿਰ ਚੰਗੇ ਗੁਣਾਂ ਦੇ ਧਾਰਨੀ ਹੋਵਣ।